ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਫਸਲ ਨੂੰ ਲੈ ਕੇ ਖਰੀਦ ਸ਼ੁਰੂ ਕੀਤੀ ਗਈ ਇਸੇ ਦੇ ਮੱਦੇਨਜ਼ਰ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ਰੀਕਲ ਸੀ ਬਟਾਲਾ ਦੀ ਦਾਣਾ ਮੰਡੀ 'ਚ ਪਹੁੰਚੇ ਜਿੱਥੇ ਉਹਨਾਂ ਵੱਲੋਂ ਕਿਸਾਨਾਂ ਅਤੇ ਆੜਤੀਆਂ ਨਾਲ ਗੱਲਬਾਤ ਕੀਤੀ ਗਈ ਇਸ ਮੌਕੇ ਉਹਨਾਂ ਨਾਲ ਚੇਅਰਮੈਨ ਮਾਰਕੀਟ ਕਮੇਟੀ ਮਾਨਕ ਮਹਿਤਾ ਅਤੇ ਆਰਤੀਆ ਜੁਨੀਅਨ ਦੇ ਬਟਾਲਾ ਤੋਂ ਪ੍ਰਧਾਨ ਅਤੇ ਸੂਬਾ ਮੀਤ ਪ੍ਰਧਾਨ ਵੀ ਮੌਜੂਦ ਰਹੇ ਇਸ ਮੌਕੇ মিডিਆ ਨਾਲ ਖਾਸ ਗੱਲਬਾਤ ਦੌਰਾਨ ਸ਼ਰੀ ਕਲਸੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਫਸਲ ਦੀ ਖਰੀਦ ਸ਼ੁਰੂ ਕੀਤੀ ਗਈ ਹੈ ਅਤੇ ਉਹ ਬਟਾਲਾ ਦੀ ਦਾਣਾ ਮੰਡੀ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਸਮੁੱਚੇ ਪ੍ਰਬੰਧ ਦਾ ਜਾਇਜ਼ਾ ਲਿਆ ਗਿਆ ਹੈ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਪਰ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਜੋ ਨਮੀ ਦੀ ਮਾਤਰਾ 17% ਹੋਣੀ ਚਾਹੀਦੀ ਹੈ ਉਹ ਨਮੀ ਦੀ ਮਾਤਰਾ ਪੂਰੀ ਕਰਕੇ ਆਪਣੀ ਫਸਲ ਮੰਡੀ ਵਿੱਚ ਲਿਹਾਉਣ ਅਤੇ ਇਸ ਵਾਰ ਉਹਨਾਂ ਦੱਸਿਆ ਕਿ ਸਰਕਾਰ ਵੱਲੋਂ 2399 ਰੁਪਏ ਰੇਟ ਫਿਕਸ ਕੀਤਾ ਗਿਆ ਹੈ ਇਸ ਮੌਕੇ ਜਦੋਂ ਚੇਅਰਮੈਨ ਮਾਰਕਟ ਕਮੇਟੀ ਮਾਨਕ ਮਹਿਤਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਦਾ ਕੋਸ਼ਿਸ਼ ਰਹੀ ਹੈ ਕਿ ਪੰਜਾਬ ਸਰਕਾਰ ਅਤੇ ਜੋ ਉਹਨਾਂ ਦੇ ਵੱਡੇ ਭਰਾ ਅਤੇ ਗੁਰੂ ਸ਼ਰੀ ਕਲਸੀ ਵੱਲੋਂ ਉਹਨਾਂ ਨੂੰ ਜ਼ਿੰਮੇਵਾਰ ਦਿੱਤੀ ਗਈ ਹੈ ਉਹ ਪੂਰੀ ਤਨਦੇਹੀ ਨਾਲ ਨਿਭਾਉਣ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਉਹਨਾਂ ਨੂੰ ਹੁਕਮ ਹੈ ਕਿ ਦਾਣਾ ਮੰਡੀ 'ਚ ਕੋਈ ਵੀ ਕਿਸਾਨ ਆਉਂਦਾ ਹੈ ਤਾਂ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ ਅਤੇ ਉਹ ਆਪਣੀ ਡਿਊਟੀ ਪਖੂਬੀ ਨਿਭਾਰੇ ਹਨ ਇੱਥੇ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਕਿ ਅਫਵਾਹਾਂ 'ਚ ਨਾ ਆਓ ਅਤੇ ਅਫਵਾਹਾਂ ਤੋਂ ਬਚ ਕੇ ਆਪਣੀ ਫਸਲ ਬਟਾਲਾ ਆਣਾ ਮੰਡੀ ਚ ਲੈ ਕੇ ਆਓ ਉਤਰ ਹੀ ਆਰਤੀਆ ਯੂਨੀਅਨ ਦੇ ਸੂਬਾ ਮੀਤ ਪ੍ਰਦਾਨ ਨੇ ਗੱਲਬਾਤ ਦੌਰਾਨ ਕਿਹਾ ਕਿ ਕਿਸਾਨਾਂ ਨੂੰ ਬੇਨਤੀ ਹੈ ਕਿ 17% ਜੋ ਨਮੀ ਰੱਖੀ ਗਈ ਹੈ ਉਹ ਪੂਰੀ ਕਰਕੇ ਲਿਆਉਣ ਅਤੇ ਆਪਣੀ ਫਸਲ ਨੂੰ ਵੇਚਣ ਇਸ ਵਾਰ ਸਰਕਾਰੀ ਮੁੱਲ 2399 ਰੁਪਏ ਹੈ ਆਓ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਬਟਾਲਾ ਤੋਂ ਪੱਤਰਕਾਰ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਦੇਖੋ ਜੀ ਅੱਜ ਮੰਡੀ ਦੇ ਵਿੱਚ ਆ ਕੇ ਸਰਕਾਰੀ ਪ੍ਰਬੰਧ ਦੇਖੇ ਤਾ ਜੋ ਕਿ ਸਾਡੇ ਕਿਸਾਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਸਰਕਾਰੀ ਰੇਟ ਜਿਹੜੀ 17 ਮੌਚਰ ਦੀ 2299 ਰੁਪਏ ਜੋ ਸਰਕਾਰ ਵੱਲੋਂ ਰੇਟ ਹੈ ਔਰ ਮੈਂ ਹੁਣ ਦੇਖ ਕੇ ਆਇਆ ਹਾਂ ਢੇਰੀਆਂ ਤੇ ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਜਿਹੜਾ ਮੌਚਰ ਆ ਜਿਤਨਾ ਹੁਣ ਕੋਈ ਗਿੱਲੀ ਫਸਲ ਆ ਜਾਂਦੀ ਹੈ ਉਹਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਵਧੀਆ ਢੰਗ ਨਾਲ ਆਪਣੀ ਫਸਲ ਲੈ ਕੇ ਆਉਣ ਤੇ ਜੋ ਸਰਕਾਰੀ ਰੇਟ ਹੈ ਉਹਨੂੰ ਪ੍ਰਾਪਤੀ ਆਪਣਾ ਕਰਕੇ ਜਿਹੜਾ ਵੀ ਇਹਨਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਨਾ ਟਾਈਮ ਜਿਹੜੀ ਸੈਟਲਮੈਂਟ ਉਹ ਕੀਤੀ ਹੈ ਜੀ ਉਹ ਸਾਡੇ ਸੈਲਰਾਂ ਵਾਸਤੇ ਜਾਂ ਸਾਰੇ ਵੀ ਬਹੁਤ ਵਧੀਆ ਇੱਕ ਸਕੀਮ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ ਹੁਣ ਮੇਰੀ ਇਹੋ ਬੇਨਤੀ ਹੈ ਵੀ ਇਹ ਆਮ ਆਦਮੀ ਪਾਰਟੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਪਾਰਟੀ ਹੈ ਹਰ ਵਰਗ ਦੇ ਨਾਲ ਹੈ ਹੁਣ ਆਪਣਾ ਆਪਣੇ ਜਿਹੜੇ ਸਾਡੇ ਸੈਲਰਾਂ ਵਾਲੇ ਵੀ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਜਿਹੜਾ ਲਾਭ ਉਠਾ ਲੈ ਜੇ ਇੱਕ ਬੇਨਤੀ ਕਰਦਾ ਜੀ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ ਠੀਕ ਆ तकरीबन ਉੱਥੇ ਮਿੱਟੀ ਰੇਤਾ ਜਿਹੜੀ ਆ ਉਹ ਕਾਫੀ ਆ ਚੁੱਕੀ ਸੀ ਸਰਕਾਰ ਵੱਲੋਂ ਜਦੋਂ ਆਪਾਂ ਗਰਾਊਂਡ ਲੈਵਲ ਤੇ ਉਤਰੇ ਆ ਸਾਨੂੰ ਕਈ ਕਿਸਾਨਾਂ ਨੇ ਕਿਹਾ ਬੇਨਤੀ ਕਿ ਉਹਨਾਂ ਨੇ ਵੀ ਅੱਗੋਂ ਇਹੋ ਬੇਨਤੀ ਕੀਤੀ ਵੀ ਜਿਹੜੀ ਆ ਮਿੱਟੀ ਆ ਰੇਤ ਆ ਸਾਨੂੰ ਚੁੱਕਣ ਦੀ ਪ੍ਰਵਾਨਗੀ ਦਿੱਤੀ ਜਾਵੇ ਉਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਹਿੰਦੇ ਨਾ ਘਰ ਦਾ ਆਗੂ ਉਹ ਹੀ ਵਧੀਆ ਘਰ ਨੂੰ ਚਲਾ ਸਕਦਾ ਜਿਹੜਾ ਹਰ ਪਰਿਵਾਰ ਦੇ ਨਾਲ ਸਹਿਮਤੀ ਜਿਹੜਾ ਹਰ ਇਨਸਾਨ ਦੇ ਨਾਲ ਸਹਿਮਤੀ ਰੱਖਦਾ ਹੋਵੇ ਜਦੋਂ ਲੋਕਾਂ ਨੇ ਅਪੀਲ ਕੀਤੀ ਸਰਕਾਰ ਨੂੰ ਤੇ ਸਰਕਾਰ ਨੇ ਫਿਰ ਪਹਿਲ ਕਦਮੀ ਕਰਕੇ ਜਿਹਦਾ ਖੇਤ ਉਹਦੀ ਰੇਤ ਦਾ ਜਿਹੜਾ ਅਨਾਉਂਸ ਕੀਤਾ ਤਾਂ ਜੋ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਉੱਥੇ ਕੋਈ ਮਿੱਟੀ ਆ ਰੇਤਾ ਵਾ ਉਹ ਪਹਿਲੀਆਂ ਦਾ ਆਪਣਾ ਲੈਵਲ ਜਿਹੜਾ ਸਹੀ ਢੰਗ ਨਾਲ ਕਰਕੇ ਉਹਨਾਂ ਨੂੰ ਵੇਚ ਕੇ ਉਹਦੇ ਨਾਲੋਂ ਵਧੀਆ ਆਪਣਾ ਗੁਜ਼ਾਰਾ ਜਿਹੜਾ ਉਹ ਵਧੀਆ ਕਰ ਸਕਣ ਕਿਸਾਨਾਂ ਨੂੰ ਅਪੀਲ ਆ ਉਹਨਾਂ ਨੂੰ ਇਹੋ ਬੇਨਤੀ ਹੈ ਵੀ ਫਸਲ ਜਿਹੜੀ ਆਪਣੀ ਉਹ ਸੁੱਕੀ ਲੈ ਕੇ ਆਉਣ ਤਾਂ ਜੋ ਕਿ ਉਹਨਾਂ ਨੂੰ ਕਿਸੇ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਆਪਣਾ ਮੌਚਰ ਜਿਹੜਾ ਵਾ ਉਹ ਜ਼ਰੂਰ ਚੈੱਕ ਕਰਕੇ ਜੀ ਅੱਜ ਬੜੀ ਖੁਸ਼ੀ ਵਾਲਾ ਦਿਨ ਆ ਔਰ ਅੱਜ ਸਾਡੇ ਪੰਜਾਬ ਦੇ ਵਿੱਚ ਚੌਂਡੇ ਦੀ ਜਿਹੜੀ ਖਰੀਦ ਅੱਜ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਪਰਮਲ ਦੀ ਸੋ ਬੜਾ ਹੀ ਅੱਜ ਐਮਐਲਏ ਸਾਹਿਬ ਸਾਡੇ ਮਾਨਯੋਗ ਪੰਜਾਬ ਪ੍ਰਧਾਨ ਸ਼ਹਿਰੀ ਕਲਸੀ ਇੱਥੇ ਪਹੁੰਚੇ ਸਨ ਤੇ ਉਹਨਾਂ ਦੇ ਹੁਕਮਾਂ ਮੁਤਾਬਿਕ ਅੱਜ ਖਰੀਦ ਸ਼ੁਰੂ ਕੀਤੀ ਗਈ ਹੈ ਸੋ ਮੇਰਾ ਇੱਕੋ ਹੀ ਮਕਸਦ ਰਹਿੰਦਾ ਹੈ ਜੋ ਮੈਨੂੰ ਸਰਕਾਰ ਨੇ ਜੋ ਸਾਡੇ ਐਮਐਲਏ ਸਾਹਿਬ ਮੇਰੇ ਵੱਡੇ ਵੀਰ ਮੇਰੇ ਗੁਰੂ ਸ਼ਹਿਰੀ ਕਲਸੀ ਨੇ ਜੋ ਡਿਊਟੀ ਲਗਾਈ ਹੈ ਕਿ ਅਗਰ ਕੋਈ ਕਿਸਾਨ ਜਾਂ ਕੋਈ ਭਰਾ ਅਗਰ ਕੋਈ ਜ਼ਿੰਮੇਦਾਰ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ ਮੈਂ ਦਿਨ ਰਾਤ ਸਵੇਰੇ ਸ਼ਾਮ ਨਾਲ ਦੀ ਸੇਵਾ 'ਚ ਹਾਜ਼ਰ ਆ ਜਿੰਨੇ ਵੀ ਲੋਕ ਇਥੇ ਜਾਣਦੇ ਨੇ ਸਾਰੇ ਸਭ ਇਥੇ ਜ਼ਿੰਮੇਵਾਰ ਸਭ ਭਾਰਤੀ ਸਭ ਨੂੰ ਪਤਾ ਹੈ ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਆਂਦੀ ਹੈ ਮੈਨੂੰ ਜਦੋਂ ਵੀ ਫੋਨ ਕਰਦੇ ਮੈਂ ਜਿਆਦਾ ਦੂਰੀ ਤੇ ਨਹੀਂ ਮੈਂ 10 15 ਮਿੰਟ ਚ ਇਥੇ ਪਹੁੰਚ ਜਾਂਦਾ ਕਿਤਨਾ ਕਿਤੇ ਬੋਲੀ ਦੀ ਵੀ ਜ਼ਰੂਰਤ ਪੈਂਦੀ ਹੈ ਤਾਂ ਮੈਂ ਆਪ ਆ ਕੇ ਕਰਾਉਂਦਾ ਤਾਂ ਜੋ ਸਾਡੇ ਜਿਹੜੇ ਜ਼ਿੰਮੇਦਾਰਾਂ ਨੂੰ ਜਿਹੜਾ ਉਹਨਾਂ ਦਾ ਰੇਟ ਆ ਆਲਰੇਡੀ ਜਿਹੜਾ ਸਾਡਾ ਮਾਝੀ ਵਾਲਾ ਏਰੀਆ ਇਹਨਾਂ ਨੇ ਕਾਫੀ ਹੜ੍ਹ ਦੇ ਕਾਰਨ ਕਾਫੀ ਫਸਲਾਂ ਨੂੰ ਨੁਕਸਾਨ ਹੋਇਆ ਸੋ ਮੈਂ ਨਹੀਂ ਚਾਹੁੰਦਾ ਕਿ ਜੇ ਸਾਡੇ ਸਰਕਾਰ ਨੇ ਇਹਨਾਂ ਸਾਥ ਦਿੱਤਾ ਤੇ ਮੈਂ ਵੀ ਸਾਥੋਂ ਪਿੱਛੇ ਰਹਾ ਜਾਂ ਤਾਂ ਮੈਂ ਵੀ ਦਿਨ ਰਾਤ ਇਹਨਾਂ ਦੀ ਸੇਵਾ 'ਚ ਹਾਜ਼ਰ ਆ। ਜਿਹੜਾ ਵੀ ਲੋਕ ਜਿਹੜੇ ਬੰਦੇ ਮਿਹਨਤ ਕਰਦੇ ਨੇ ਜਾਂ ਜਿਹੜੇ ਤਰੱਕੀ ਕਰਦੇ ਨੇ ਹਮੇਸ਼ਾ ਉਹਨਾਂ ਦੇ ਨੈਗੇਟਿਵ ਪ੍ਰਚਾਰ ਤੇ ਲੋਕਾਂ ਨੇ ਕਰਨਾ ਹੈ ਕਰਨਾ। ਔਰ ਉਸ ਦਿਨ ਵੀ ਉਹ ਕਿਸਾਨ ਭਰਾ ਸੀਗਾ ਕਿਤੇ ਬਾਹਰੋਂ ਕਿਤੇ ਤਪੇ ਆਇਆ ਸੀਗਾ। ਬਾਹਰੋਂ ਤਪੇ ਆਇਆ ਤੇ ਇੱਥੇ ਇੱਕ ਅਦਾ ਬੰਦੇ ਨੇ ਵੈਸ਼ ਸ਼ਰਾਰਤ ਕਰਤੀ ਤੇ ਉਹ ਬੰਦੇ ਨੇ ਬਿਨਾਂ ਕਿਸੇ ਨੂੰ ਸੰਪਰਕ ਕੀਤੇ, ਨਾ ਮੈਨੂੰ ਸੰਪਰਕ ਕੀਤਾ, ਨਾ ਮੇਰੇ ਇੱਥੇ ਲੈ ਕੇ ਕਿਸੇ ਅਫਸਰ ਨੂੰ ਡਾਕਸਟਰੀ ਨੂੰ, ਨਾ ਮੰਡੀਪੁਰ ਦੇ ਕਿਸੇ ਵਿਅਕਤੀ ਨੂੰ ਔਰ ਨਾ ਹੀ ਜਿਹੜੇ ਆਰਤੀਆਂ ਦੇ ਪ੍ਰਧਾਨ ਜਾਂ ਲੇਬਰ ਦੇ ਪ੍ਰਧਾਨ ਕਿਸੇ ਨੂੰ ਸੰਬਰਕ ਨਹੀਂ ਕੀਤਾ ਸਿਰਫ ਇੱਕ ਬੰਦੇ ਨੇ ਪੁੱਛ ਕੇ ਤੇ ਬਾਰੋ-ਬਾਰੋ ਚਲੇ ਗਏ ਬਾਅਦ ਉਹ ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਫੇਰ ਆਏ ਆਪਣੀ ਫਸਲ ਲੈ ਕੇ ਤੇ ਮੇਰੇ ਕੋ ਸਿੱਧਾ ਆਏ ਤੇ ਮੈਂ ਉਹਨਾਂ ਦਾ ਰੇਟ ਜਿਹੜਾ 3100 ਕੁਛ ਲਵਾ ਕੇ ਦਿੱਤਾ ਸੀਗਾ ਤੇ ਉਹ ਬੜੇ ਖੁਸ਼ ਹੋ ਗਏ ਉਹਨਾਂ ਨੇ ਸਪੈਸ਼ਲ ਮੈਨੂੰ ਕਿਹਾ ਕਿ ਆਪਣੇ ਚੇਰਮੈਨ ਸਾਹਿਬ ਤੁਹਾਡੇ ਵੱਲੋਂ ਮੈਨੂੰ ਗਲਤ ਗਾਈਡ ਕੀਤਾ ਗਿਆ ਸੀਗਾ ਤੇ ਉਹਨਾਂ ਨੇ ਆਪ ਮਾਰੇ ਹੋ ਕੇ ਦੁਬਾਰਾ ਮਾਫੀ ਮੰਗ ਕੇ ਤੇ ਮੈਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਆ ਅੱਜ ਦਾਣਾ ਮੰਡੀ ਬਟਾਲਾ ਦੇ ਵਿੱਚ ਜਿਹੜੀ ਸਰਕਾਰੀ ਪਰਚੇਜ ਆ ਉਹ ਆਰੰਭ ਹੋਈ ਆ ਸਾਡੇ ਮਾਨਯੋਗ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸਾਰੀ ਕਲ ਸੀ ਜਿਹੜੀ ਆ ਉਹਦੀ ਪਲੱਸ ਸਾਰਾ ਜਿਹੜਾ ਪ੍ਰਸ਼ਾਸਨ ਆ ਉਹ ਇਹਦੀ ਰਮਤਾ ਕਰਾ ਕੇ ਗਿਆ ਅੱਜ ਬਹੁਤ ਵਧੀਆ ਆਪਾਂ ਜ਼ਿਮੀਦਾਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ 2399 ਰੁਪਏ ਸਰਕਾਰੀ ਬੋਲੀ ਹੈ ਜਿਹੜੀ ਉਹਦੀ ਹੋਈ ਆ ਸਰਕਾਰ ਦਾ ਰੇਟ 2399 ਰੁਪਏ ਆ ਆਪਾਂ ਜ਼ਿਮੀਦਾਰਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਣਾ ਮਾਲ ਸਖਾ ਕੇ ਲਿਆਓ ਤੇ ਪੂਰਾ ਭਾਅ ਵਟੋ ਗਿੱਲਾ ਮਾਲ ਨਾ ਲਿਆਓ ਗਿੱਲੇ ਮਾਲ ਦੇ ਕਰਕੇ ਸਾਨੂੰ ਵੀ ਬੜੀਆਂ ਦਿੱਕਤਾਂ ਆਉਂਦੀਆਂ ਪਲੱਸ ਜਿੰਨੇ ਵੀ ਹੋਰ ਵੀ ਸਾਡੇ ਨਾਲ ਏਜੰਸੀਆਂ ਦੇ ਇਨਸਪੈਕਟਰ ਆ ਉਹਨਾਂ ਨੂੰ ਵੀ ਬੜੀਆਂ ਵੱਡੀਆਂ ਦਿੱਕਤਾਂ ਆਉਂਦੀਆਂ ਕਿਉਂਕਿ ਜ਼ਿਮੀਦਾਰ ਫਿਰ ਇਸ ਚੀਜ਼ ਸੋਚਦਾ ਹੈ ਵਾ ਵੀ ਮੇਰਾ ਭਾਅ ਘੱਟ ਲੱਗ ਰਿਹਾ ਤੇ ਮੇਰਾ ਭਾਜ ਜਿਹੜਾ ਪੂਰਾ ਲੱਗਣਾ ਚਾਹੀਦਾ ਇਸ ਕਰਕੇ ਪੂਰਾ ਜਿਹੜਾ ਸੁੱਕਾ 17% ਮੌਇਸਚਰ ਦਾ ਮਾਲ ਆ ਉਹਦਾ ਭਾਜ 2399 ਰੁਪਏ ਲੱਗਦਾ 17% ਇਸ ਤਾਰੀਖ ਨੂੰ ਹਾਂਜੀ ਹਾਂਜੀ ਸਰਕਾਰ